ਮਾਮਲਾ ਵੇਖੋ ਜੀ, ਸਾਡੇ ਪੰਚਾਇਤੀ ਇਲੈਕਸ਼ਨਾਂ ਚੱਲਣ ਦੀਆਂ, ਸਾਡਾ ਪਿੰਡ ਕਮੀਰਪੁਰਾ ਵਾ। ਅਸੀਂ ਵੀ ਉੱਥੇ ਸਰਪੰਚੀ ਕੀਤੀ ਹੈ, 10 ਸਾਲ ਕੀਤੀ ਆ, ਪਰ ਅਸੀਂ ਕਦੀ ਨਾ ਕਿਸੇ ਦੀਆਂ ਗਲਤ ਵੋਟਾਂ ਬਣਾਈਆਂ, ਨਾ ਕਟਾਈਆਂ ਅੱਜ ਤੱਕ, ਨਾ ਕੋਈ ਇਹੋ ਜਿਹਾ ਗਲਤ ਕੰਮ ਕੀਤਾ। ਜਦ ਕਿ ਹੁਣ ਸਾਡੇ ਪਿੰਡ ਦੋ ਬੰਦੇ ਆ, ਇੱਕ ਤੇ ਰਿਸ਼ਪਾਲ ਸਿੰਘ ਹੈਗਾ ਵਾ ਪੁੱਤਰ ਹਰੀ ਸਿੰਘ, ਪਲਵਿੰਦਰ ਕੌਰ ਹੈ ਪਤਨੀ ਰਿਸ਼ਪਾਲ ਸਿੰਘ। ਇਹ ਜਦ ਕਿ ਮੀਰਾਕੋਟ ਰਹਿੰਦੇ ਆ ਤੇ ਵੋਟਾਂ ਉਹਨਾਂ ਦੀਆਂ ਲਿਆ ਕੇ ਪਿੰਡ ਕਮੀਰਪੁਰੇ ਪਾਈਆਂ ਜਾਂਦੀਆਂ। ਫਿਰ ਇੱਕ ਇਹਨਾਂ ਨੇ 8-9 ਵੋਟਾਂ ਸਰਪੰਚ ਨੇ ਰਲ ਕੇ, ਸੈਕਟਰੀ ਦੇ ਨਾਲ ਰਲ ਕੇ, ਪਤਾ ਨਹੀਂ ਕਿ ਬੀਐਲਓ ਨਾਲ ਰਲ ਕੇ ਇਹਨਾਂ ਨੇ ਵੋਟਾਂ ਬਣਾਈਆਂ, 8-9 ਵੋਟਾਂ ਬਣੀਆਂ। ਜਿਨ੍ਹਾਂ ਬੱਚਿਆਂ ਦੀਆਂ ਲੋਕ ਕਨਵੈਂਟ ਸਕੂਲਾਂ 'ਚ ਪੜ੍ਹਨ ਦੇ ਆ, ਉਮਰ ਸਾਰਿਆਂ ਦੀ ਕਿਸੇ ਬੱਚੇ ਦੀ ਵੀ 18 ਸਾਲ ਨਹੀਂ ਹੈਗੀ। ਕਿਸੇ ਦੀ 17 ਸਾਲ ਆ, ਕਿਸੇ ਦੀ 15 ਸਾਲ ਆ, ਕਿਸੇ ਦੀ 16 ਸਾਲ ਆ, ਕਿਸੇ ਦੀ ਕਿੰਨੀ ਉਮਰ ਆ। 8-9 ਬੱਚੇ ਨਿੱਕੇ ਨਿੱਕੇ ਨਿਆਣਿਆਂ ਦੀਆਂ ਵੋਟਾਂ ਬਣਾ ਕੇ ਤੇ ਉਹਨਾਂ ਵੋਟਾਂ ਦੇ ਸਿਰ ਤੇ ਜਿੱਤਣਾ ਚਾਹੁੰਦੇ ਆ। ਜਦ ਕਿ ਅਸੀਂ ਚਾਹੁੰਦੇ ਆ ਵੀ ਨਰੋਲ ਇਲੈਕਸ਼ਨ ਹੋਵੇ, ਜਿਹੜਾ ਮਰਜ਼ੀ ਜਿੱਤ ਜੇ, ਪਰ ਨਰੋਲ ਇਲੈਕਸ਼ਨ ਹੋਣੀ ਚਾਹੀਦੀ ਹੈ। ਫਿਰ ਸਾਡੀਆਂ ਵੇਖੋ ਜੀ, ਕਈ ਵੋਟਾਂ ਸਾਡੀਆਂ ਪਿੰਡ 'ਚ, ਅਸੀਂ ਅੱਜ ਤੋਂ 10 ਸਾਲ ਅਸੀਂ ਸਰਪੰਚੀ ਕੀਤੀ ਆ, ਪਰ ਅਸੀਂ ਕਦੀ ਕਿਸੇ ਦੀ ਨਜਾਇਜ਼ ਵੋਟ ਨਹੀਂ ਕੱਟੀ, ਜਾਇਜ਼ ਵੀ ਨਹੀਂ ਕੱਟੀ ਤੇ ਨਜਾਇਜ਼ ਵੀ ਨਹੀਂ ਕੱਟੀ। ਜਦ ਕਿ ਸਰਕਾਰਾਂ ਵਿੱਚ ਤੁਹਾਨੂੰ ਪਤਾ ਸਭ ਕੁਝ ਕਰ ਸਕਦੇ ਆ, ਪਰ ਹੁਣ ਵੇਖੋ ਮੌਜੂਦਾ ਸਰਪੰਚ ਦੀ ਵੋਟ ਹੀ ਕੱਟਤੀ ਹੈ। ਅਮਨਦੀਪ ਕੌਰ ਸਾਬਕਾ ਸਰਪੰਚ ਆ, ਉਹਦੀ ਵੋਟ ਕੱਟੀ ਆ। ਫਿਰ ਸਾਡੇ ਬ੍ਰਦਰ ਆ, ਉਹਨਾਂ ਦੀਆਂ ਵੋਟਾਂ ਕੱਟਤੀਆਂ। 8, 9, 10 ਵੋਟਾਂ ਨੇ ਜਿਹੜੀਆਂ ਮਤਲਬ ਨਜਾਇਜ਼ ਕਰਤੇ, ਜਦ ਕਿ ਅਸੀਂ ਉਹ ਵੋਟਾਂ ਐਮਪੀ 'ਚ ਪਾ ਕੇ ਤੁਰੇ ਆਉਂਦੇ ਆ। ਐਮਪੀ ਦੀ ਸੂਚੀ 'ਚ ਦਰਜ ਨੇ ਤੇ ਜਦੋਂ ਪੰਚਾਇਤ ਦੀ ਅਸੀਂ ਵੋਟ ਸੂਚੀ ਵੇਖੀ ਆ ਤੇ ਉਹ 'ਚ ਸਾਡੀਆਂ ਵੋਟਾਂ ਹੀ ਹੈ ਨਹੀਂ। ਅਸੀਂ ਤੇ ਮੰਗ ਕਰਦੇ ਆ ਵੀ ਸਾਨੂੰ ਇਨਸਾਫ ਦਵਾਇਆ ਜਾਵੇ, ਸਾਡੀਆਂ ਜਿਹੜੀਆਂ ਵੋਟਾਂ ਕੱਟੀਆਂ ਗਈਆਂ ਉਹ ਬਣਾਈਆਂ ਜਾਣ, ਜਿਹੜੀਆਂ ਨਾ ਗਲਤ ਤਰੀਕੇ ਨਾਲ ਨਜਾਇਜ਼ ਪ੍ਰੂਫ ਲਾ ਕੇ ਜਾਂ ਜੋ ਵੀ 420 ਕੀਤੀ ਆ ਉਹ ਜਾਂਚ ਕਰਕੇ ਵੋਟਾਂ ਕੱਟੀਆਂ ਜਾਣ। ਛੋਟੇ ਛੋਟੇ ਬੱਚਿਆਂ ਦੀਆਂ ਵੋਟਾਂ ਉਹ ਕੱਟੀਆਂ ਜਾਣੀਆਂ ਚਾਹੀਦੀਆਂ।
ਬਾਕੀ ਸਾਰੀ ਦਰੁਸਤ ਆ ਜਿੰਨੀ ਵੀ ਤੁਹਾਡੇ ਕੋਲ ਰਿਕਾਰਡ ਆ?
ਬਾਕੀ ਵੇਖੋ ਜੀ, ਬਹੁਤ ਜ਼ਿਆਦਾ ਧਾਂਦਲੀ ਆ ਸਾਡੀ ਵਾਰਡ ਦੇ ਵਿੱਚ, ਜਿੰਨੀ ਪੰਚਾਇਤ ਦੇ ਵਿੱਚ ਆ। ਕਈ ਵੋਟਾਂ ਤੁਸੀਂ ਹਿਸਾਬ ਲਾਓ, ਉਮਰ ਉਹਨਾਂ ਦੀ 40-50 ਸਾਲ ਹੈ ਰਣਜੀਤ ਸਿੰਘ ਦੀ, ਇਹ ਚ 66 ਸਾਲ ਵਿਖਾਈ ਗਈ ਹੈ। ਫਿਰ ਇੱਕ ਬੱਚੇ ਦੀ ਵੋਟ 4 2 ਚ ਵੀ ਦਰਜ ਆ, ਮਾਂ ਪਿਓ ਵੀ ਉਹਦੇ 2 ਚ ਆ, ਤੇ ਹੁਣ ਜਿਹੜੀ ਕੱਟ ਕੇ ਉਹਦੀ ਵੋਟ 4 ਚ ਵੀ ਪਾਤੀ ਆ।
ਤੁਹਾਡੇ ਕਹਿਣ ਦਾ ਮਤਲਬ ਕਿ ਇੱਕ ਵਿਅਕਤੀ ਦੀਆਂ ਦੋ ਵਾਰਡਾਂ 'ਚ ਵੋਟਾਂ?
ਆ ਦੋ ਵਾਰਡਾਂ 'ਚ ਵੋਟਾਂ ਵੀ 2 ਚ ਵੀ ਮੌਜੂਦ ਆ ਤੇ 4 ਚ ਵੀ ਪਾਤੀਆਂ ਨੇ। ਮਤਲਬ ਦੋ ਦੋ ਥਾਈਂ ਵੋਟ ਇੱਕ ਇੱਕ ਬੱਚੇ ਦੀ ਇਹਨਾਂ ਨੇ ਇੰਨੀ ਧਾਂਦਲੀ ਕੀਤੀ ਆ, ਇਹਨਾਂ ਨੂੰ ਇਹ ਵੀ ਨਹੀਂ ਸਮਝ ਆਈ ਵੀ ਇੱਕ ਵਾਰਡ 'ਚ ਹੀ ਰਹਿੰਦੀ ਏ। ਇਹਨਾਂ ਨੇ ਇੱਕੋ ਬੱਚੇ ਦੀਆਂ ਵੋਟਾਂ ਦੋ ਦੋ ਵਾਰਡਾਂ 'ਚ ਪਾਤੀਆਂ ਨੇ।
ਜਿਵੇਂ ਤੁਸੀਂ ਦੱਸਿਆ ਸੀ ਕਿ ਛੋਟੇ ਬੱਚੇ ਦੀਆਂ ਵੋਟਾਂ ਬਣਾਈਆਂ ਗਈਆਂ, ਤੁਹਾਡੇ ਕੋਲ ਐਵੀਡੈਂਸ ਹੈ ਉਹਨਾਂ ਦੇ?
ਬਿਲਕੁਲ ਜੀ, ਬੱਚਿਆਂ ਦੇ ਸਾਡੇ ਕੋਲ ਜਨਮ ਸਰਟੀਫਿਕੇਟ ਹੈਗੇ ਆ, ਸਾਰਾ ਕੁਝ ਹੈਗਾ ਜੀ। ਅਸੀਂ ਵਾਰ-ਵਾਰ ਇਲੈਕਸ਼ਨ ਕਮਿਸ਼ਨ ਨੂੰ ਫੈਕਸ ਕੀਤੀ ਆ, ਐਸਡੀਐਮ ਸਾਹਿਬ ਨੂੰ ਵੀ ਕੀਤੀ ਆ, ਬੀਡੀਓਪੀ ਸਾਹਿਬ ਨੂੰ ਵੀ ਕੀਤੀ ਆ, ਸਾਰਿਆਂ ਨੂੰ ਕੀਤੀ ਆ, ਪਰ ਕੋਈ ਸੁਣਵਾਈ ਨਹੀਂ। ਨਾ ਸਾਨੂੰ ਕੋਈ ਆਂਦਾ ਕੋਈ ਨਹੀਂ, ਕੋਈ ਨਹੀਂ, ਕਰਦੇ ਕਰਦੇ ਜੀ, ਕੁਝ ਨਹੀਂ ਹੋਣਾ ਜੀ, ਕਰਦੇ ਕਰਦੇ। ਅਫਸਰ ਤੇ ਗੋਂਗਲੂਆਂ ਤੋਂ ਮਿੱਟੀ ਝੜੀ ਜਾਂਦੇ ਜੀ।
ਕੀ ਕਾਰਨ ਹੋ ਸਕਦਾ?
ਕਾਰਨ ਉਹ ਨਾ ਹੋ ਸਕਦਾ ਪੈਸੇ ਪੂਏ ਖਾਦੇ ਹੋਣਗੇ ਇਹਨਾਂ ਨੇ, ਹੋਰ ਇਹੋ ਹੀ ਕਾਰਨ ਹੋ ਸਕਦਾ। ਅਸੀਂ ਤੇ ਆਂਹਦੇ ਸਾਨੂੰ ਇਨਸਾਫ ਦਿਵਾਓ, ਜਿਹੜੀਆਂ ਵੋਟਾਂ ਜਾਇਜ਼ ਆ ਉਹ ਬਿਲਕੁਲ ਰਹਿਣੀਆਂ ਚਾਹੀਦੀਆਂ, ਜਿਹੜੀਆਂ ਨਜਾਇਜ਼ ਬਣੀਆਂ ਉਹ ਕੱਟੀਆਂ ਜਾਣੀਆਂ ਚਾਹੀਦੀਆਂ।
ਕੀ ਲੱਗਦਾ ਕਿ ਕਿਉਂ ਉਹਨਾਂ ਨੇ ਜਿਹੜੀਆਂ ਨੇ ਇਹ ਨਜਾਇਜ਼ ਵੋਟਾਂ ਬਣਵਾਈਆਂ?
ਉਹ ਵੇਖੋ ਜੀ, ਮੌਜੂਦਾ ਸਰਪੰਚ ਹੀ ਸੈਕਟਰੀ ਉਹਦੇ ਨਾਲ ਆ, ਸੈਕਟਰੀ ਨਾਲ ਰਲ ਕੇ ਉਹਨਾਂ ਗਲਤ ਵੋਟਾਂ ਬਣਾ ਲਈਆਂ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੋ ਕਰਦੇ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਸਾਡੇ ਨਾਲ ਧੱਕਾ ਹੁੰਦੇ ਆ।
ਲੱਗਦਾ ਕਿ ਜੇਕਰ ਇਹ ਵੋਟਾਂ ਕੱਟੀਆਂ ਨਾ ਗਈਆਂ ਤਾਂ ਜਿਸ ਦਿਨ ਇਲੈਕਸ਼ਨ ਹੈ ਉਸ ਦਿਨ ਕੋਈ ਆਪਸ ਦੇ ਵਿੱਚ ਤੁਹਾਡੀ ਲੜਾਈ ਝਗੜਾ?
ਵੇਖੋ ਜੀ, ਜੇ ਹੁਣ ਮੰਨ ਲਓ ਕੋਈ ਬਾਹਰੋਂ ਪਿੰਡੋਂ ਵੋਟ ਪਾਉਣ ਆਉਂਦਾ ਤੇ ਕਿਸੇ ਨੇ ਨਜਾਇਜ਼ ਵੋਟ ਨਾ ਪੈਣ ਦੇਣੀ ਆ, ਤੇ ਨਾ ਹੀ ਅਸੀਂ ਤੇ ਇੱਥੋਂ ਤੱਕ ਫੈਸਲਾ ਕੀਤਾ ਭਾਵੇਂ ਜੋ ਮਰਜ਼ੀ ਹੋ ਜੇ, ਵੋਟ ਅਸੀਂ ਨਜਾਇਜ਼ ਨਹੀਂ ਪੈਣ ਦੇਣੀ। ਜੇ ਤੇ ਸਰਕਾਰ ਮੁਲਾਜ਼ਮ ਪ੍ਰਸ਼ਾਸਨ ਡੱਕ ਲੂਗਾ ਠੀਕ ਹੈ, ਨਹੀਂ ਤੇ ਪਿੰਡ ਵਾਸੀ ਆਪਣੇ ਤੌਰ ਤੇ ਫਿਰ ਡੱਕਣਗੇ, ਤੇ ਜਦੋਂ ਡੱਕਣਗੇ ਫਿਰ ਝਗੜਾ ਤੇ ਹੋਣਾ ਹੀ ਹੋਣਾ ਜੀ।
ਪੁਲਿਸ ਨੂੰ ਕੋਈ ਦਰਖਾਸਤ ਦਿੱਤੀ ਇਹਦੇ ਬਾਰੇ?
ਨਹੀਂ, ਪੁਲਿਸ ਨੂੰ ਅਜੇ ਕੋਈ ਨਹੀਂ ਦਿੱਤੀ, ਅੱਜ ਅਸੀਂ ਬਣਾਇਆ ਵਾ ਵੀ ਪੁਲਿਸ ਨੂੰ ਵੀ ਦਰਖਾਸਤ ਦੇਵਾਂਗੇ ਜੀ।
ਵੀਰ ਜੀ, ਮੇਰਾ ਨਾਮ ਮਹਿਲ ਸਿੰਘ ਆ, ਪਿੰਡ ਮੇਰਾ ਕਮੀਰਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਆ।
ਕੀ ਮਾਮਲਾ ਸਰ?
ਮੇਰੇ ਪਿੰਡ ਵਿੱਚ ਪੰਚਾਇਤੀ ਚੋਣਾਂ ਦੇ ਵਿੱਚ ਜਿਹੜੀ ਗੜਬੜੀ ਮਚਾਈ ਜਾ ਰਹੀ ਆ, ਰਛਪਾਲ ਸਿੰਘ, ਕੁਲਵਿੰਦਰ ਕੌਰ, ਕੁਲਵੰਤ ਕੌਰ ਦਾ ਨਨਾਣਵਈਆ ਹੈ ਇਹਦੀ ਸਰਪੰਚ ਦਾ, ਇਹਦੀ ਜਿਹੜੀ ਰਿਹਾਇਸ਼ ਆ ਮੀਰਾਂਕੋਟ ਆ। ਇਹਦੀਆਂ ਗਲਤ ਤਰੀਕੇ ਨਾਲ ਵੋਟਾਂ ਮੇਰੇ ਪਿੰਡ ਦੇ ਵਿੱਚ ਬਣਾਈਆਂ ਜਾ ਰਹੀਆਂ, ਜੋ ਇਹ ਬੰਦੇ ਦੇ ਉੱਤੇ ਪਹਿਲਾਂ ਵੀ FIR ਵੀ ਦਰਜ ਹੋਈ ਆ, ਕੋਈ ਗਲਤ ਕੇਸ ਪਏ ਨੇ। ਇਹ ਗਲਤ ਐਡਰੈਸ ਲਾ ਕੇ ਤੇ ਮੇਰੇ ਪਿੰਡ ਦੇ ਵਿੱਚ ਵੋਟਾਂ ਬਣਾਈ ਜਾ ਰਿਹਾ, ਤੇ ਮੈਂ ਇਹਦੀ ਜਾਂਚ ਚਾਹੁੰਦਾ ਵੀ ਚੰਗੀ ਤਰ੍ਹਾਂ ਹੋਣੀ ਚਾਹੀਦੀ ਆ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਇਸ ਤੋਂ ਇਲਾਵਾ ਕੀ ਹੈ?
ਇਹਦੇ ਬਾਰੇ ਤੁਸੀਂ ਇਹਨੂੰ ਲਿਖਤੀ ਦਿੱਤੀ ਆ ਦਰਖਾਸਤ ਕਿਹਨਾਂ ਕਿਹਨਾਂ ਨੂੰ?
ਹਾਂਜੀ, ਹਾਂ, ਅਸੀਂ ਐਪਲੀਕੇਸ਼ਨਾਂ ਬਹੁਤ ਦੇ ਚੁੱਕੇ ਹਾਂ, SDM ਸਾਹਿਬ ਨੂੰ ਦੇ ਚੁੱਕੇ ਹਾਂ, BDPO ਸਾਹਿਬ ਨੂੰ ਵੀ, ਚੋਣ ਕਮਿਸ਼ਨ ਸਾਹਿਬ ਨੂੰ ਵੀ।
ਕੀ ਕਾਰਵਾਈ ਹੋਊ ਸਰ?
ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਕੀ ਮੰਗ ਕਰਦੇ ਹੋ?
ਅਸੀਂ ਇਹੋ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਕੁਲਵੰਤ ਕੌਰ ਜਿਹੜੀ ਆ ਤੇ ਹਰਨੇਕ ਸਿੰਘ ਸੈਕਟਰੀ ਆ, ਇਹਨਾਂ ਤੇ ਕੋਈ ਆਪਸੀ ਪੈਸੇ ਦੇ ਲੈਣ ਦੇਣ ਦਾ ਸੰਬੰਧ ਹੈ, ਸਾਨੂੰ ਕੋਈ ਇਨਸਾਫ ਨਹੀਂ ਦਿੰਦੇ ਅਜੇ ਤੱਕ।
ਮੈਂ ਜਿਹੜੇ ਮੇਰੇ ਤੋਂ ਪਹਿਲੇ ਸੀਗੇ ERO ਸਾਹਿਬਾਨ, ਇਹ ਉਹਨਾਂ ਵੱਲੋਂ ਫਾਈਨਲ ਕੀਤੀ ਗਈ, ਕਿਉਂਕਿ ਜਦੋਂ ਅਸੀਂ 4/9 ਨੂੰ ਪ੍ਰਕਾਸ਼ਨਾ ਕਰ ਦਿੱਤੀ, ਉਹਦੇ 'ਚ ਰਿਪੋਰਟ ਲੈ ਕੇ ਪ੍ਰਕਾਸ਼ਨਾ ਹੁੰਦੀ ਹੈ, ਫਾਰਮ 1-2 ਦਿਨ ਤੇ ਆਬਜੈਕਸ਼ਨ ਲਏ ਗਏ ਸੀ। ਉਹਦੇ ਅਕੋਰਡਿੰਗਲੀ ਅਗਰ ਕੋਈ ਗਲਤ ਵੋਟ ਹੈ, ਜੇ ਤੁਸੀਂ ਕਹਿ ਰਹੇ ਹੋ, ਤਾਂ ਉਹਦੇ ਤੇ ਪ੍ਰੋਪਰ ਇਨਕੁਆਇਰੀ ਕਰਕੇ ਉਹਨੂੰ ਡਿਲੀਟ ਕਰਤਾ ਜਾਏਗਾ ਉਸ ਤੋਂ ਪਹਿਲਾਂ ਪਹਿਲਾਂ।
ਸਰ, ਉਹਨਾਂ ਕਿਹਾ ਕਿ ਸਾਡੇ ਕੋਲ ਐਵੀਡੈਂਸ ਹੈਗੇ ਆ ਕਿ ਉਹ ਅਡਲਟ ਨਹੀਂ ਹੈਗੇ, ਤਾਂ ਉਹਨਾਂ ਦੀਆਂ ਜਿਹੜੀਆਂ ਵੋਟਸ ਬਣਾਈਆਂ ਗਈਆਂ ਨੇ, ਔਰ ਉਹਨਾਂ ਇਹ ਵੀ ਕਿਹਾ ਕਿ ਜਿਹੜੇ ਸੈਕਟਰੀ ਨੇ ਉਹਨਾਂ ਦੀ ਮਿਲੀ ਭੁਗਤ ਨਾਲ ਬਣਾਈਆਂ ਗਈਆਂ।
ਮੈਂ ਉਹੀ ਕਹਿ ਰਿਹਾ ਜੀ, that's a part of inquiry. ਉਹ ਇਨਕੁਆਇਰੀ ਕਰਕੇ ਜੇ ਹੈਗਾ ਸਾਡੇ ਨੋਟਿਸ 'ਚ ਲਿਆਓ, ਤਾਂ ਜੋ ਅਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾ ਸਕੀਏ।
ਵਾਰਡ ਜੋ ਦੋਸ਼ੀ ਪਾਏ ਜਾਣ ਉਹਨਾਂ ਕਾਰਵਾਈ ਹੋਏਗੀ?
ਇਸ ਤੋਂ ਇਲਾਵਾ ਬਿਲਕੁਲ ਹੋਏਗੀ ਜੀ, ਐਸ ਕਾਨੂੰਨ ਅਨੁਸਾਰ।
ਸਰ, ਉਹਨਾਂ ਨੇ ਇੱਕ ਹੋਰ ਇਲਜ਼ਾਮ ਲਗਾਇਆ ਕਿ ਜਿਹੜਾ ਇੱਕ ਵਿਅਕਤੀ ਦੀਆਂ ਦੋ ਦੋ ਵਾਰਡਾਂ ਦੇ ਵਿੱਚ ਵੋਟਾਂ ਬਣਾਈਆਂ ਗਈਆਂ ਨੇ।
ਨਹੀਂ, ਦੇਖੋ, ਇਹ ਤਾਂ ਜਿਹੜੀ ਡੁਪਲੀਕੇਟ ਵੋਟਸ ਬਣਦੀ ਹੈ ਨਾ, ਇਹ ਤਾਂ ਪਹਿਲੀ ਗੱਲ ਤਾਂ ਗਲਤ ਹੈ, ਪਰ ਉਹਦੇ 'ਚ ਜਿਹੜਾ ਆਪਣੇ ਸਰਕਾਰ ਦਾ ਇੱਕ ਇਲੈਕਸ਼ਨ ਕਮਿਸ਼ਨ ਦਾ DSC ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਡੁਪਲੀਕੇਟ ਜਿਹੜਾ ਹੁੰਦਾ ਉਹ ਆਇਡੈਂਟੀਫਾਈ ਵੈਸੇ ਹੀ ਹੋ ਜਾਂਦਾ। ਜਿਸ ਤਰ੍ਹਾਂ ਦੋ ਵੋਟਾਂ ਬਣ ਨਹੀਂ ਸਕਦੀਆਂ। ਜੇ ਆਇਡੈਂਟੀਫਾਈ ਹੁੰਦਾ, ਫੋਟੋ ਵੀ ਅਗਰ ਸਿਮਿਲਰ ਹੈ ਤਾਂ ਵੀ ਉਹ DSC PSC ਚ ਆ ਜਾਂਦਾ।
ਸਰ, ਵੋਟਰ ਲਿਸਟ ਦੇ ਵਿੱਚ ਜਿਹੜਾ ਬਿਲਕੁਲ ਬਕਾਇਦਾ ਦੋ ਵਾਰਡਾਂ ਦੇ
ਨਹੀਂ, ਉਹ ਡਿਲੀਟ ਹੋ ਜਾਏਗੀ ਜੀ। ਅਗਰ ਕੋਈ ਹੈਗਾ ਤਾਂ ਉਹ ਵੀ ਸਾਡੇ ਧਿਆਨ 'ਚ ਲਿਆਓ।
ਸਰ, ਜੇਕਰ ਜਾਣਬੁੱਝ ਕੇ ਬਣਾਈ ਗਈ ਹੋਏਗੀ ਇਸ ਖਿਲਾਫ ਅਕੋਰਡਿੰਗ ਟੂ ਲਾਅ ਕਾਰਵਾਈ?
ਮੈਂ ਉਹੀ ਕਹਿ ਰਿਹਾ, ਜੇ ਮੰਨ ਲਓ ਅਗਰ ਗਲਤ ਬਣਾ ਦਿੱਤੀ ਕਿਸੇ ਨੇ ਸਪੋਜ਼, ਪਹਿਲੀ ਗੱਲ ਤਾਂ ਬਣਨੀ ਨਹੀਂ ਚਾਹੀਦੀ। ਜੇ ਹੈਗੀ ਹੈ ਸਾਡੇ ਧਿਆਨ 'ਚ ਲਿਆਓ, ਸੋ that ਅਸੀਂ ਹੁਣ ਉਹਨੂੰ ਠੀਕ ਤਾਂ ਕਰੀਏ, ਫਿਰ ਉਸ 'ਤੇ ਜਿਹੜੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਏ।
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਜੀ, ਜਿਹੜੀ ਕਮੀਰਪੁਰ ਦੀ ਇੱਕ ਕੰਪਲੇਂਟ ਸਾਨੂੰ ਐਸਡੀਐਮ ਸਾਹਿਬ ਵੱਲੋਂ ਆਈ ਆ, ਜਿਹਦੇ ਵਿੱਚ ਆਪਣਾ ਕੰਪਲੇਂਟ 'ਚ ਦੱਸਿਆ ਗਿਆ ਆ ਕਿ ਆਪਣਾ ਕਮੀਰਪੁਰ ਦੇ ਵਿੱਚ ਗੁਰਵਿੰਦਰ ਸਿੰਘ ਪੁੱਤਰ ਸੂਬਾ ਸਿੰਘ ਹੋਣਾ ਨੇ ਇੱਕ ਕੰਪਲੇਂਟ ਦਿੱਤੀ ਆ ਵੀ ਇੱਕ ਤੇ 18 ਸਾਲ ਤੋਂ ਘੱਟ ਉਮਰ ਦੀਆਂ ਵੋਟਾਂ ਬਣੀਆਂ ਨੇ ਤੇ ਦੂਸਰੀਆਂ ਕੁਝ ਵਾਰਡਾਂ ਨੂੰ ਛੇੜਛਾੜੀ ਕਰਕੇ ਤੇ ਵੋਟਾਂ ਜਿਹੜੀਆਂ ਨੇ ਸੱਜੇ ਖੱਬੇ ਕੀਤੀਆਂ ਗਈਆਂ ਨੇ। ਇਸ ਰਿਗਾਰਡਿੰਗ ਜਿਹੜੀ ਵੈਰੀਫਿਕੇਸ਼ਨ ਪੰਚਾਇਤ ਸੈਕਟਰੀ ਕੋਲ ਕਰਵਾਈ ਗਈ ਹੈ ਜੀ, ਪੰਚਾਇਤ ਸੈਕਟਰੀ ਨੇ ਇਹਦੇ ਵਿੱਚ ਸਾਨੂੰ ਜਿਹੜੀ ਲਿਖਤੀ ਰਿਪੋਰਟ ਦਿੱਤੀ ਆ, ਉਹਦੇ ਵਿੱਚ ਇਹ ਦੱਸਿਆ ਗਿਆ ਵੀ ਜਿਹੜਾ ਇੱਕ ਤੇ ਲੜੀ ਨੰਬਰ ਫਸਟ ਦਾ ਜਿਹੜਾ ਹੈਗਾ ਵੋਟ ਨੰਬਰ 30 ਆ, ਵਾਰਡ ਨੰਬਰ 5 ਦੇ ਵਿੱਚ ਆ, ਰਿਸ਼ਪਾਲ ਸਿੰਘ ਹਰੀ ਸਿੰਘ ਵਾਲੀ ਆ, ਜਿਸ 'ਚ ਉਹਨਾਂ ਨੇ ਕਿਹਾ ਗਿਆ ਜੀ ਇਹ ਕਮੀਰਪੁਰੇ ਦੇ ਵਿੱਚ ਮੌਜੂਦ ਨਹੀਂ ਹੈ। ਜੋ ਫੈਕਟ ਸਾਨੂੰ ਪੰਚਾਇਤ ਸਕੱਤਰ ਵੱਲੋਂ ਦੱਸਿਆ ਗਿਆ ਆ, ਜਿਸ ਵਿੱਚ ਉਹਨੇ ਇੱਕ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਇੱਕ ਕਾਰਡ ਲਾਇਆ ਹੋਇਆ, ਜਿਹਦੇ ਵਿੱਚ ਉਹ ਬੰਦੇ ਦੀ ਵੋਟ ਐਗਜ਼ਿਸਟ ਕਰ ਰਹੀ ਹੈ ਕਮੀਰਪੁਰ ਦੇ ਵਿੱਚ। ਪੰਚਾਇਤਾਂ ਦੀ ਜਿਹੜੀ ਵੋਟਰ ਸੂਚੀ ਤਿਆਰ ਕੀਤੀ ਜਾਂਦੀ ਆ, ਉਹ ਵਿਧਾਨ ਸਭਾ ਦੀ ਵੋਟਰ ਸੂਚੀ ਨੂੰ ਬੇਸ ਲੈ ਕੇ ਕੀਤੀ ਜਾਂਦੀ ਆ। ਜੋ ਵਿਧਾਨ ਸਭਾ ਦੀ ਵੋਟਰ ਸੂਚੀ ਦੇ ਵਿੱਚ ਵੋਟਾਂ ਹੁੰਦੀਆਂ ਨੇ, ਉਹੀ ਪੰਚਾਇਤ ਦੇ ਵਿੱਚ ਬੂਥ ਵਾਈਜ਼ ਕਰਕੇ ਜਿਹੜੀਆਂ ਉਹ ਐਡ ਕੀਤੀਆਂ ਜਾਂਦੀਆਂ ਨੇ। ਫਸਟ ਨੰਬਰ। ਸੈਕਿੰਡ ਨੰਬਰ ਤੇ ਆ ਜਿਹੜਾ ਇੱਕ 18 ਸਾਲ ਦੀਆਂ ਆਈ ਸੀਗੀ, ਇੱਕ ਦੋ ਡਾਕੂਮੈਂਟ ਆਏ ਸੀਗੀ 18 ਸਾਲ ਤੋਂ ਘੱਟ ਨੇ, ਉਹਨਾਂ ਦੀ ਇੱਕ ਰਿਪੋਰਟ ਕੀਤੀ ਗਈ ਹੈ ਵੀ ਦੋ ਵੋਟਾਂ ਦੇ ਜਿਹੜੇ ਪੜਤਾਲ ਦੇ ਦੌਰਾਨ ਇੱਕ ਜਨਮ ਸਰਟੀਫਿਕੇਟ ਦਾ ਆਇਆ ਸੀ, ਇੱਕ ਆਧਾਰ ਕਾਰਡ ਆਇਆ। ਇਹਦੇ ਵਿੱਚ ਸਾਨੂੰ ਇਹ ਇੱਕ ਉਹਦਾ ਹੋਲੋਗ੍ਰਾਮ ਨਹੀਂ ਮਿਲਿਆ, ਜਿਸ ਕਾਰਨ ਜਿਸ ਤੋਂ ਸਾਨੂੰ ਜਾਪਦਾ ਆ ਵੀ ਇਹ ਜਿਹੜਾ ਸਰਟੀਫਿਕੇਟ ਓਰੀਜਨਲ ਨਹੀਂ ਸਾਡੇ ਕੋਲ ਹੈਗਾ, ਤੇ ਇਸ ਕਰਕੇ ਅਸੀਂ ਇਸ ਤੇ ਕੋਈ ਵੀ ਕਾਰਵਾਈ ਨਹੀਂ ਕਰਨੀ ਹੈ। ਦੋ ਵੋਟਾਂ ਅਸੀਂ ਸ਼ੱਕੀ ਤੌਰ ਤੇ ਪਾਈਆਂ ਤੇ ਅਸੀਂ ਐਸਡੀਐਮ ਸਾਹਿਬ ਨੂੰ ਵੀ ਇਹ ਆਪਣੀ ਰਿਪੋਰਟ ਵਿੱਚ ਦੱਸਿਆ ਹੋਇਆ ਹੈ ਵੀ ਇਹ ਜਿਹੜੀਆਂ ਦੋ ਵੋਟਾਂ ਨੇ ਤੇ ਜਿਹੜੇ ਡਾਕੂਮੈਂਟ ਹੈ, ਉਹ ਦਸਤਾਵੇਜ਼ ਦੀ ਅਥੈਂਟੀਕੇਸ਼ਨ ਜਿਹੜੀ ਆ ਉਹ ਸਹੀ ਨਹੀਂ ਹੈਗੀ। ਠੀਕ ਹੈ ਜੀ। ਥਰਡ ਨੰਬਰ ਤੇ ਜਿਹੜੀਆਂ ਦੂਸਰੀਆਂ ਵੋਟਾਂ ਨੇ, ਵੋਟ ਨੰਬਰ 39 ਆ, 46 ਆ, 47, 48 ਤੇ 50, ਇਹਨਾਂ ਦੀ ਜਿਹੜੇ ਜੋ ਪ੍ਰੂਫ ਲੱਗੇ ਆ ਜੀ, ਜਿਹੜੇ ਬਰਥ ਸਰਟੀਫਿਕੇਟ ਲੱਗੇ ਆ ਜਾਂ ਵਿਧਾਨ ਸਭਾ ਦੀਆਂ ਵੋਟਰ ਸੂਚੀਆਂ ਵਿੱਚ ਇਹਨਾਂ ਦੇ I card ਲੱਗੇ ਆ, ਕਿਉਂਕਿ ਇਹ ਆਲਰੇਡੀ ਸਾਰੇ ਹੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ the voter ਸੂਚੀ, ਵਿਧਾਨ ਸਭਾ ਦੀ ਵੋਟਰ ਸੂਚੀ ਵਿੱਚ ਐਗਜ਼ਿਸਟ ਬੰਦੇ ਕਰਦੇ ਨੇ। ਵਿਧਾਨ ਸਭਾ ਦੀ ਵੋਟਰ ਸੂਚੀ ਦੀ ਜਿਹੜੀ ਆ ਵੈਰੀਫਿਕੇਸ਼ਨ ਆ, ਉਹ BLO ਦੁਆਰਾ ਕੀਤੀ ਜਾਂਦੀ ਹੈ। BLO ਦੀ ਵੈਰੀਫਿਕੇਸ਼ਨ ਤੋਂ ਬਾਅਦ ਹੀ ਇਹ ਵੋਟਾਂ ਬਣਦੀਆਂ। ਪੰਚਾਇਤ ਪੱਧਰ ਤੇ ਜਿਹੜੀ ਆ ਕੋਈ ਵੀ ਵੋਟਰ ਸੂਚੀ ਜਿਹੜੀ ਜਾਂ ਵੋਟਾਂ ਜਿਹੜੀਆਂ ਨੇ, ਉਹ ਸਿਰਫ ਸਪਲੀਮੈਂਟ ਹੁਣ ਵੋਟਾਂ ਬਣਾਈਆਂ ਜਾਣਗੀਆਂ ਜਾ ਰਹੀਆਂ ਸੀ, ਜਿਹੜੀਆਂ 30/8/2024 ਤੱਕ 18 ਸਾਲ ਦੀ ਉਮਰ ਜਿਹੜੀ ਆ ਉਹ ਪੂਰੀ ਕਰ ਰਿਹਾ ਬੰਦਾ ਇਸ ਤੋਂ ਜੀ।
ਸਰ, ਜਿਹੜੀਆਂ ਤੁਸੀਂ ਕਹਿ ਰਹੇ ਹੋ ਕਿ ਦੋ ਵੋਟਾਂ ਜਿਹੜੀਆਂ ਨੇ ਉਹ ਨਹੀਂ ਬਣਾਈਆਂ ਜਾਣਗੀਆਂ, ਸਰ, ਜਿਹਨੇ ਅਪਲਾਈ ਕੀਤਾ ਉਸ ਖਿਲਾਫ ਵੀ ਕੋਈ ਕਾਰਵਾਈ ਕੀਤੀ ਜਾਵੇਗੀ?
ਜੀ। ਡੈਫੀਨੇਟਲੀ ਹੈ ਜੀ, ਉਹ ਆਪਾਂ ਐਸਡੀਐਮ ਸਾਹਿਬ ਨੂੰ ਇਹ ਆਪਣੀ ਰਿਪੋਰਟ ਦੇ ਵਿੱਚ ਲਿਖ ਕੇ ਅਸੀਂ ਭੇਜ ਚੁੱਕਾ ਤੇ ਵੀ ਇਹ ਜਿਹੜੀ ਇਹ ਡਾਕੂਮੈਂਟ ਆਏ ਆ, ਇਹ ਗਲਤ ਆਏ ਨੇ ਤੇ ਪਹਿਲੇ ਨੰਬਰ ਤੇ ਤੇ ਇਹ ਵੋਟਾਂ ਬਣਨ ਯੋਗ ਨਹੀਂ ਹੈਗੀਆਂ।
ਸਰ, ਕਿਵੇਂ ਦੀ ਕਾਰਵਾਈ ਕੀਤੀ ਜਾਵੇਗੀ?
ਜੋ ਐਜ਼ ਪਰ ਰੂਲ ਹੈ ਜੀ, ਉਹ ਅਸੀਂ ਪ੍ਰਪੋਜ਼ ਕਰਾਂਗੇ ਜੀ ਉਹਨਾਂ ਨੂੰ। ਸੈਕਿੰਡ ਨੰਬਰ ਤੇ ਇੱਕ ਹੋਰ ਹੈ ਜੀ, ਜਿਹੜਾ ਇਤਰਾਜ਼ਕਰਤਾ ਨੇ ਇੱਕ ਵੋਟਾਂ ਸ਼ਿਫਟ ਹੋਣ ਦਾ ਇਤਰਾਜ਼ ਲਾਇਆ, ਉਸ ਵਿੱਚ ਨਾ ਉਹ ਐਸਡੀਐਮ ਸਾਹਿਬ ਨੇ ਆਪਣਾ ਕਲੇਮ ਤੇ ਆਬਜੈਕਸ਼ਨਾਂ ਵਿੱਚ ਇੱਕ ਆਰਡਰ ਪਾਸ ਕੀਤਾ ਸੀ। ਐਜ਼ ਪਰ ਐਸਡੀਐਮ ਸਾਹਿਬ ਦੇ ਆਰਡਰ ਹੀ ਮੁਤਾਬਿਕ ਹੀ ਉਹਨਾਂ ਦੀ ਵਾਰਡਬੰਦੀ ਦੇ ਜਦੋਂ ਕਲੇਮ ਤੇ ਆਬਜੈਕਸ਼ਨ ਸੁਣੇ ਗਏ ਸੀ, ਉਸ ਤੋਂ ਬਾਅਦ ਹੀ ਇਹ ਵੋਟਾਂ ਜਿਹੜੀਆਂ ਸ਼ਿਫਟ ਹੋਈਆਂ ਸੀ। ਹੁਣ ਉਸ ਮੁਤਾਬਿਕ ਹੀ ਕੀਤੀਆਂ। ਉਸ ਤੋਂ ਇਲਾਵਾ ਜਿਹੜੀ ਆ ਉਹ ਬਾਅਦ ਵਿੱਚ ਕੋਈ ਵੀ ਵਾਰਡਬੰਦੀ ਦੇ ਵਿੱਚ ਚੇਂਜਸ ਨਹੀਂ ਕੀਤੀ ਗਈ।
ਸਰ, ਉਹਨਾਂ ਦਾ ਇੱਕ ਦੋਸ਼ ਇਹ ਵੀ ਸੀ ਕਿ ਇੱਕ ਵਿਅਕਤੀ ਦੀਆਂ ਵੱਖ-ਵੱਖ ਵਾਰਡਾਂ ਵਿੱਚ ਦੋ ਵੋਟਾਂ ਨੇ।
ਜੀ, ਉਹ ਮੈਂ ਹੁਣ ਤੁਸੀਂ ਮੇਰੇ ਹੁਣ ਧਿਆਨ ਵਿੱਚ ਲਿਆਂਦਾ, ਉਹ ਮੈਂ ਚੈੱਕ ਕਰ ਲੈਂਦਾ। ਜਿੱਥੇ ਹੋਏਗੀ ਇੱਕ ਵਾਰਡ ਦੇ ਵਿੱਚੋਂ ਅਸੀਂ ਉਹਨੂੰ ਸੱਦ ਕੇ ਪੁੱਛਾਂਗੇ ਜੀ। ਉਹ ਬੰਦਾ ਇੱਕ ਜਗ੍ਹਾ ਹੀ ਵੋਟ ਕਾਸਟ ਕਰਦਾ, ਇੱਕ ਜਿਹੜੀ ਵੋਟ ਹੈ ਉਹ ਡਿਲੀਟ ਹੋਵੇਗੀ।
ਸਰ, ਬਣਨ ਦਾ ਕੀ ਕਾਰਨ?
ਕੁਝ ਕਹਿ ਸਕਦੇ ਹਾਂ ਜੀ, ਉਹ ਕੋਈ ਕਲੈਰੀਕਲੀ ਹੋ ਸਕਦੀ ਹੈ, ਹੋਰ ਤੇ ਇਹਦੇ ਵਿੱਚ ਕੋਈ ਦੋ ਵੋਟਾਂ ਤੇ ਪੋਲ ਨਹੀਂ ਹੋ ਸਕਦੀ ਹੈ ਜੀ।
ਸਰ, ਇੱਕ ਉਹਨਾਂ ਇਲਜ਼ਾਮ ਹੈ ਕਿ ਤਿੰਨ ਅਜਿਹੇ ਆਦਮੀ ਨੇ ਜਿਹੜੇ ਉੱਥੇ ਲੋਕ ਸਭਾ ਦੀ ਚੋਣ ਦੌਰਾਨ ਵੋਟ ਪੋਲ ਕੀਤੀ ਹੈ। ਇੱਕ ਸਾਬਕਾ ਸਰਪੰਚ ਮਹਿਲਾ ਸੀ, ਉਹਦੀ ਵੋਟ ਸ਼ਰਾਰਤੀ ਢੰਗ ਨਾਲ ਕੱਟ ਦਿੱਤੀ ਗਈ ਹੈ ਔਰ ਦੋ ਮੀਆਂ ਬੀਬੀ ਹੋਰ ਨੇ ਜਿਨ੍ਹਾਂ ਦੀਆਂ ਵੋਟਾਂ ਕੱਟ ਦਿੱਤੀਆਂ ਗਈਆਂ।
ਜਿਨ੍ਹਾਂ ਦੀਆਂ, ਮੈਂ ਉਹੀ ਪਹਿਲਾਂ ਕਹਿ ਰਿਹਾ ਸੀ, ਜਿਨ੍ਹਾਂ ਦੀਆਂ ਕਿਸੇ ਦੀ ਵੋਟ ਕਿਸੇ ਕਾਰਨ ਕਾਰਨ ਰਹਿ ਗਈ ਆ, ਉਹ ਆਪਣਾ ਫਾਰਮ ਨੰਬਰ 1 ਭਰ ਕੇ ਐਸਡੀਐਮ ਸਾਹਿਬ ਨੂੰ ਇੱਕ ਐਪਲੀਕੇਸ਼ਨ ਦੇ ਸਕਦਾ, ਉਹਨਾਂ ਦੀ ਵੋਟ ਜਿਹੜੀ ਆ ਉਹ ਐਡ ਹੋ ਸਕਦੀ ਹੈ ਜੀ, ਸਪਲੀਮੈਂਟ ਵੋਟ ਵਿੱਚ ਆ ਜਾਊ।
ਸਰ, ਇਲੈਕਸ਼ਨ ਤੋਂ ਪਹਿਲਾਂ ਹੋ ਜਾਏਗੀ?
ਹੋ ਜਾਏਗੀ ਜੀ। Thank you.
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।